ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ ਅਮਨੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਦੇ ਕੋਲੇ ਇਸ ਟਾਈਮ ਮਿੱਤਰੋ, ਇੱਕ ਮੱਝ ਤੇ ਇੱਕ ਵੈੜ ਪਹਿਲਣ ਫਲੂਣ। ਆਓ ਕਰਦੇ ਆ ਬਾਈ ਦੇ ਨਾਲ ਗੱਲ। ਹੋਰ ਅਮਨੇ ਬਾਈ ਕੀ ਹਾਲ ਚਾਲ ਆ ਵੀਰੇ?
ਠੀਕ ਆ ਬਾਈ, ਠੀਕ ਆ, ਵਧੀਆ ਜੀ, ਵਧੀਆ, ਸਭ ਠੀਕ ਆ ਜੀ, ਆਪਣੇ ਦੱਸੋ ਤੁਸੀਂ।
ਸੇਤਾ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਵੀ ਰੱਬ ਦਾ, ਧੰਨਵਾਦ ਆ ਬਾਈ। ਅੱਛਾ ਅਮਨੇ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲੇ ਦੋ ਹਨਾ?
ਹਾਂਜੀ ਹਾਂ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਕਿੰਨਾ ਦੁੱਧ ਆ ਅਮਨੇ ਬਾਈ?
ਝੋਟੀ ਥੱਲੇ ਬਾਈ ਨੌ ਕਿੱਲੋ ਦੁੱਧ ਜਮਾ ਕੰਡੇ ਵਾਲਾ, ਜਮਾ ਕੰਡੇ ਵਾਲਾ।
ਦੋਵਾਂ ਟਾਈਮਾਂ ਦਾ ਐਨ ਕੰਡੇ ਵਾਲਾ, ਠੀਕ ਹੈ।
ਹਾਂ, ਮਗਰ ਕੱਟੀ ਆ ਬਾਈ ਅਰਜਨ ਕੁੰਗੜ ਦੀ।
ਮਗਰ ਕੱਟਾ ਕਿ ਕੱਟੀ ਆ ਗਈ ਬਈ? ਅਰਜਨ ਕੁੰਗੜ ਦੀ ਮਗਰ ਕੱਟੀ ਆ ਹੈ।
ਹਾਂ, ਕੱਟੀ ਬਹੁਤ ਚੰਗੀ ਹੈ ਜੀ।
ਅੱਛਾ ਬਣੀ ਬੁਣੀ ਕੋਈ ਅਮਨੇ ਬਾਈ?
ਬਣੀ ਬਾਈ ਇਹਦੇ ਨਾਲ ਟੀਕਾ ਕੱਲ ਭਰਾਇਆ ਤੇ ਇੱਕ ਅੱਜ ਭਰਾਉਣਾ।
ਇਹ ਹੀਟ ਦੇ ਵਿੱਚ ਹੀ ਆ ਹੈ।
ਹੀਟ ਚ ਹੀਟ ਚ ਹਾਂ।
ਠੀਕ ਆ ਬਾਈ, ਠੀਕ ਆ ਅਮਨੇ ਬਾਈ। ਵੱਡੀ ਬੁੱਢੀ ਬਹੁਤ ਆ ਝੋਟੀ ਬਾਈ ਹਨਾ?
ਵੱਡੀ ਵੱਡੀ ਬਹੁਤ ਆ ਬਾਈ ਝੋਟੀ। ਹਾਂ, ਚਵਾਈ ਵੀ ਏਡੀ ਚੰਗੀ ਆ ਤੇ ਠੰਡੀ ਸੀਲ ਆ, ਗੱਲ ਹੀ ਛੱਡ ਦੇ।
ਹੂੰ ਠੀਕ ਆ ਵੀ, ਜਿਹੜਾ ਮਰਜ਼ੀ ਹੂੰ ਬਣ ਦੇਣਾ, ਐ ਹੀ ਮਿਲ ਪੈਂਦੀ ਆ ਹੈ।
ਮਾੜਾ ਜਿਹਾ ਕੱਟੀ ਨੂੰ ਮੂੰਹ ਲਵਾ ਕੇ ਤੇ ਬੰਨ ਦੇਣਾ ਬਸ, ਉਦੋਂ ਹੀ ਲੈ ਆਉਣਾ। ਜੋ ਜਿਹੜਾ ਮਰਜੀ ਕੋਈ ਭਲਾ ਬੁੜੀ ਚੋਲੇ, ਬੰਦਾ ਚੋਲੇ।
ਹੂੰ ਠੀਕ ਆ। ਹਾਂ ਇੱਕ ਗੱਲ ਹੋਰ ਆਪਣੇ ਬਈ, ਝੋਟੀ ਨੇ ਤਾਜੀ ਨੂੰ ਦੁੱਧ ਚੰਗਾ ਦਿੱਤਾ ਹੋਊਗਾ ਇਹਨੇ।
ਆ ਦੁੱਧ ਬਾਈ ਸੋਲਾਂ ਕਿੱਲੋ ਦਿੱਤਾ ਇਹਨੇ।
ਹੂੰ ਕਿਉਂਕਿ ਝੋਟੀ ਦੱਸਦੀ, ਝੋਟੀ ਸਾਈਡ ਤਾਂ ਜ਼ਰੂਰ ਹੈਗੀ ਆ।
ਹਾਂ, ਸਾਈਡ ਹੈਗੀ ਬਾਈ, ਜਮਾਂਦਰੂ ਹੀ ਆ।
ਹੂੰ ਜਮਾਂਦਰ ਹਾਂ ਉਹਦਾ ਝੋਟੀ ਦੱਸਦੀ ਆ।
ਥਾਣ ਵੱਧ ਘੱਟ ਹੋਵੇ ਆਪਣੀ ਗਰੰਟੀ ਆ ਫੁੱਲ, ਆਪਾਂ ਵੀਡੀਓ ਤੇ ਗਰੰਟੀ ਲੈਨੇ ਆ।
ਹਾਂ ਨਹੀਂ ਇਹ ਝੋਟੀ ਵੀ ਦੱਸਦੀ ਆ ਬਾਕੀ ਇਹ ਕਿਹੜਾ, ਇਹ ਕੁਦਰਤੀ ਸਾਈਡ ਆ।
ਜੇ ਥਾਣ ਵੱਧ ਘੱਟ ਹੋਵੇ, ਭੂਰ ਛਿੱਟਾ ਹੋਵੇ, ਇਹ ਕੁਦਰਤੀ ਸਾਈਡ ਆ। ਹਾਂ,
ਹਾਂ ਅੱਛਾ ਮਗਰ ਕੱਟੀ ਵੀ ਪਲੀ ਸਭੀ ਆ ਯਾਰ।
ਬਹੁਤ ਸਾਂਭੀ ਆ ਬਾਈ ਕੱਟੀ ਵੇ, ਕਿੱਡੀ ਪਈ ਝੋਟੀ ਯਾਰ।
ਹੂੰ ਹੂੰ ਬਾਕੀ ਬਈ ਪੂਰਾ ਝੋਟੀ ਦਾ ਪੁੜਾ ਪਾੜਾ ਪੱਧਰਾ ਪੁੱਧਰਾ ਬਹੁਤ ਆ, ਸਾਈਡ ਹੀ ਸਾਈਡ ਮਾਰ ਗਈ ਕਰ ਲਈ ਝੋਟੀ ਨੂੰ।
ਹਾਂ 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 ਹਾਂ
ਹੂੰ ਅੱਛਾ ਆਪਣੇ ਬਈ ਅੱਜ ਕੀ ਰੇਟ ਰਹੂਗਾ ਬਈ ਇਹਦਾ?
ਹਾਂਜੀ। ਰੇਟ ਬਾਈ ਇਹਦਾ ਆਪਣਾ ਲੈਣ ਦੇਣ ਵਾਲਾ ਹੀ ਬਾਨਵੇਂ ਹਜ਼ਾਰ,
ਬਾਨਵੇਂ ਹਜ਼ਾਰ ਦੀ ਦੇ ਦੇ, ਮਾਨ ਤਾਨ ਕਰ ਦਾਂਗੇ ਬਈ।
ਬਾ ਮਾਨ ਤਾਨ ਕਰ ਦਿਆਂਗੇ। ਹਾਂ,
ਕੱਢੀ ਬਾਹਰ ਨੂੰ ਤੋਰੀ ਵੀਰੇ ਮੜੇ। ਲੈ ਵੀ ਮਿੱਤਰੋ, ਤੋਕੜ ਝੋਟੀ ਆ, ਦੁੱਧ ਨੌ ਕਿਲੋ ਆ, ਕੱਲ ਟੀਕਾ ਭਰਾਤਾ ਵਾ ਬਾਈ ਨੇ, ਇੱਕ ਅੱਜ ਭਰਾ ਦੂਗਾ। ਕੱਟੀ ਮਗਰ ਆ, ਕੱਟੀ ਵੇਖ ਲਓ ਤੁਸੀਂ, ਦਸ ਤੋਂ ਪੰਦਰਾਂ ਹਜ਼ਾਰ ਦੀ ਕੱਟੀ ਆ ਮਗਰ। ਐਡੀ ਚੰਗੀ ਅਰਜਨ ਕੁੰਗੜ ਦੇ ਸੀਮਨ ਦੀ ਮੈਂ ਕਿੱਥੇ ਰਹਿ ਗਈ, ਉਹ ਤੁਸੀਂ ਆਪ ਸਿਆਣੇ ਆ। ਬਾਡੀ ਬੰਤਰ ਵਾਲੀ ਖੁੱਲੀ ਡੋਲੀ ਮੈਂ ਪੂਰੀ ਪਲੀ ਸਾਂਭੀ, ਨੌ ਦਸ ਕਿਲੋ ਦੁੱਧ ਵੀ ਅੱਜ ਤੁਹਾਡੇ ਘਰੇ ਚਲਾ ਜਾਣਾ ਮਿੱਤਰੋ। ਮੜਾ ਪਿੱਛੇ ਹੋ ਜਾ, ਉੱਤੇ ਜਾਓ। ਹੂੰ
ਆ ਜਾਓ ਆ ਜਾਓ ਆ ਜਾਓ।
ਦੇਖੋ ਕਿਹੜਾ ਦੀ ਮਿੱਤਰੋ। ਹੂੰ ਨਹੀਂ ਠੀਕ ਹੈ ਯਾਰ ਬਾਈ, ਨਿੱਗਰ ਆ ਹਨਾ।
ਕੱਟੀ ਪੂਰੀ ਯਾਰ ਸੰਭੀ ਆ, ਨਿੱਗਰ ਆ ਪੂਰੀ।
ਹੂੰ ਕੱਟੀ ਵੀ ਨਿੱਗਰ ਆ, ਮੈਂ ਵੀ ਨਿੱਗਰ ਆ ਬਾਈ।
ਚਵਾਈ ਵੀ, ਹਾਂ ਮੈਂ ਵੀ ਬਹੁਤ ਨਿੱਗਰ ਆ ਬਾਈ।
ਹੂੰ ਹੂੰ
ਚਵਾਈ ਵੀ ਐਡੀ ਚੰਗੀ ਆ ਨਾ ਵੀ ਜੀ ਕਰਦਾ ਚੈਨ ਚੋਈ ਜਾਈਏ ਆ।
ਚੋਣ ਚਾਣ ਚੰਗਾ ਹੀ ਬਹੁਤ ਲੱਗਾ।
ਬਾਹਲਾ ਚੰਗਾ ਚੋਣਾ ਬਾਈ ਯਾਰ, ਥਣ ਕੱਢਦੀ ਕੋਈ।
ਹੂੰ ਹੂੰ ਅੱਛਾ ਆਪਣੇ ਬਾਈ ਇਹ ਤਾਂ ਹੋ ਗਈ ਇੱਕ ਨੰਬਰ ਤੇ ਮੱਝ ਆਪਣੀ। ਦੋ ਨੰਬਰ ਤੇ ਬੈੜ ਆ ਜਿਹੜੀ ਬਈ, ਪਹਿਲੇ ਨਾ ਕਿ ਦੂਜੇ ਸੂਏ ਬਾਈ?
ਹਾਂਜੀ ਹਾਂ, ਪਹਿਲਾਂ ਨਾ ਬਾਈ ਇਹ ਪਲੂਣ ਹੀ ਆ।
ਫਲੂਣੀ ਹੈ। ਕਿੰਨੇ ਦਿਨ ਬਾਕੀ ਹੈ ਬਾਈ ਇਹਦੇ ਹਜੇ?
ਹਾਂ, ਇਹਦੇ ਬਾਈ ਦਿਨ ਮੰਨ ਲਓ ਪੂਰੇ ਹੀ ਆ ਲਗਭਗ, ਬਸ ਗਿਣਤੀ ਦੇ ਹੀ ਆ।
ਵੱਧ ਗਿਣਤੀ ਤੇ ਹੀ ਹੈ ਵੀ, ਸੂਪੇ ਕੱਲ੍ਹ ਨੂੰ ਸੂਪੇ ਅੱਜ ਸੂਪੇ ਹਨਾ।
ਹਾਂ ਬਾਈ, ਸੂਪੇ, ਹਾਂ ਤਿਆਰੀ ਆ ਜਮਾਂ ਜੀ।
ਹਾਂ ਤਿਆਰੀ ਆ ਬਿਲਕੁਲ ਹਨਾ।
ਹਾਂ, ਦੁੱਧ ਬਾਈ ਦੇ ਦੂਗੀ ਤੇਰਾਂ ਚੌਦਾਂ ਕਿੱਲੋ ਸੇਵਾ ਨਾਲ।
ਦੁੱਧ ਕਿੰਨਾ ਦੇ ਜੂਗੀ ਆਪਣੇ ਬਾਈ ਤੇਰੇ ਤੇ? ਹੂੰ ਦੋਗਲੇ ਅੰਗ ਦੇ ਵਿੱਚ ਸੀਲ ਆ ਬਾਈ, ਠੰਡੀ ਆ, ਸੀਲ ਸੂਲ ਪੂਰੀ ਆ।
ਚੰਗੀ ਵਹਿੜ ਆ। ਹਾਂ, ਬਹੁਤ ਠੰਡੀ ਸੀਲ ਆ ਬਾਈ। ਹਾਂ, ਬਹੁਤ ਜ਼ਿਆਦੇ ਆ।
ਹੂੰ
ਤਾਂ ਕੈਮਰਾ ਕਰਕੇ ਮਾੜਾ ਜਿਹਾ ਕਰਦੀ ਆ, ਜਿਵੇਂ ਮਰਜ਼ੀ ਹੱਥ ਮਾਰੀ ਆ, ਕੋਈ ਚੱਕਰ ਹੀ ਨਹੀਂ ਇਹਨੂੰ, ਭੋਰਾ ਹੀ ਲੈ।
ਹੂੰ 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 ਨਹੀਂ ਉਹੋ ਜਿਹੀ ਹੁੰਦੀ ਤਾਂ ਹੁਣ ਇੰਨਾ ਵੀ ਨਹੀਂ ਹਿਲਵਾਉਣਾ।
ਹਾਂ ਹਾਂ, ਬਹੁਤ ਠੰਡੀ।
ਠੀਕ ਹੈ। ਅੱਛਾ ਰੇਟ ਇਹਦਾ ਬਾਈ
ਇਹਦਾ ਰੇਟ ਪੈਂਹਠ ਹਜ਼ਾਰ ਆ ਬਾਈ, ਬਾ ਮਾਨ ਤਾਨ ਕਰ ਦਿਆਂਗੇ।
ਮਾਨ ਤਾਨ ਕਰ ਦਾਂਗੇ ਵਿੱਚ।
ਹਾਂ, ਬਹੁਤ ਚੰਗੀ ਵੱਛੀ ਆ ਮੰਨ ਲਓ।
ਤੋਰੀ ਬਾਈ ਮਾੜਾ ਖੋਲੀ ਇਹਨੂੰ ਭਰਾ ਬਣ ਕੇ।
ਹਾਂਜੀ ਹਾਂ, ਥਣ ਵੇਖ ਲਓ ਕਿੱਡਾ ਚੰਗਾ ਲੱਗਾ, ਬਹੁਤ ਗੋਲ ਚੰਗੀ ਹੈ ਜੀ।
ਲੈ ਮਿੱਤਰੋ, ਹੂੰ ਗੋਲ ਗਾਲ ਚੰਗੀ ਨਿੱਗਰ ਪਈ ਆ ਯਾਰ। ਹੂੰ ਹਾਂ ਇਹ ਵਿੱਚ ਵਿੱਚ ਹੀ ਤੋਰ।
ਇੱਧਰ ਵਿੱਚੇ ਵਿੱਚ ਹੀ
ਹੂੰ ਨਹੀਂ ਠੀਕ ਆ ਯਾਰ। ਇੱਕ ਗੱਲ ਹੋਰ ਆ, ਦੁੱਧ ਵੀ ਚਿੱਟਾ ਮਈਆਂ ਵਰਗਾ ਹੋਊਗਾ ਹੁਣੇ ਬਾਈ।
ਮੈਂ ਨਾ ਬਾਈ ਗਰਮੀ ਦਾ ਤੋਹਫਾ ਹੈ ਇਹ ਸਿਰੇ ਦਾ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ
ਹੂੰ, ਨਾਲੇ ਰੰਗ ਨਾਲੇ ਪ੍ਰਿੰਟ ਚੰਗਾ ਆ ਗਿਆ, ਨਾਲੇ ਸੋਹਣੀ ਸੁਨੱਖੀ ਚੰਗੀ।
ਹਾਂਜੀ ਹਾਂ, ਸਾਰਾ ਕੁਝ ਯਾਰ ਵਧੀਆ ਹੈ। ਵੈੜ ਦਾ ਥਣ ਵੀ ਬਹੁਤ ਚੰਗਾ।
ਹੂੰ ਹੂੰ ਹਜੇ ਇਹਨੇ ਬਣ ਜਾਣਾ ਹੋਰ, ਸੁੰਦੀ ਪੈਂਦੀ ਹੋਰ ਦੋਆਂ ਚਾਰਾਂ ਦਿਨਾਂ ਚ ਨਿਕਲ।
ਹਜੇ ਬਾਈ ਬਾਨਾ ਵੱਛੀ ਨੇ ਬਹੁਤ ਬਾਨਾ।
ਹੂੰ ਚੰਗੀ ਨਿਖਰ ਜੂਗੀ।
ਹਾਂ, ਇਹਦੀ
ਹੂੰ ਨਹੀਂ ਠੀਕ,
ਇਹ ਆਪਾਂ ਲਈ, ਇਹਦੀ ਮਾਂ ਵੀ ਉੱਥੇ ਹੀ ਖੜੀ ਹੈ, ਇਹ ਇਹਦੇ ਨਾਲ ਦੀ ਕੋਈ ਹੈ ਉਹ ਵੀ।
ਇਹਦੇ ਨਾਲ ਦੀ ਉਹ ਵੀ ਠੀਕ ਹੈ, ਸੇਮ ਹੀ ਹੈ। ਠੀਕ ਹੈ। ਅੱਛਾ, ਨੰਬਰ ਬਾਈ ਕਿੰਨਾ ਆਪਣਾ?
ਹਾਂ, ਉਹ ਆਂਦੇ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਦੇਈ ਜਾਂਦੀ,
ਨੰਬਰ ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਪਿੰਡ ਸਰਾਂਵਾਲੀ, ਜ਼ਿਲ੍ਹਾ ਫਿਰੋਜ਼ਪੁਰ।
ਇਕਵੰਜਾ ਜ਼ੀਰੋ ਸੋਲਾਂ ਸੋਲਾਂ।